ਅਕਸਰ ਰੋਡ ਸਾਈਡ ਤੇ ਫੂਡ ਕਾਰਟ ਤੇ ਬਹੁਤ ਦੇਖਦੇ ਆ, ਲੇਕਿਨ ਇੱਕ ਰੋਡ ਸਾਈਡ ਤੇ ਫੂਡ ਕਾਰਟ ਆ ਬਟਾਲਾ ਦੀ, ਜਿਹਦੇ ਜਿੱਥੇ ਉਡੀਕ ਰਹਿੰਦੀ ਹੈ। ਕਹਿੰਦੇ ਕਿ ਸਵੇਰੇ ਛੇ ਵਜੇ ਹੀ ਲੋਕਾਂ ਨੂੰ ਉਡੀਕ ਰਹਿੰਦੀ ਹੈ ਕਿ ਮਾਤਾ ਕਦੋਂ ਪਰਿਵਾਰ ਇਹ ਪਹੁੰਚੇਗਾ, ਖਾਸ ਕਰਕੇ ਮਾਤਾ ਕਦੋਂ ਪਹੁੰਚਣਗੇ ਤੇ ਪਰੌਂਠੇ ਲੱਥਦੇ ਨੇ ਇੱਥੇ। ਰੋਜ਼ ਸਵੇਰੇ ਛੇ ਵਜੇ ਰੂਟੀਨ ਸ਼ੁਰੂ ਹੈ, ਪੂਰਾ ਪਰਿਵਾਰ ਇੱਥੇ ਇਸ ਫੂਡ ਸਟਾਲ ਦੇ ਉੱਤੇ ਆਪਣੀ ਜਿਹੜੀ ਹੈ ਮਿਹਨਤ ਕਿਰਤ ਕਰ ਰਿਹਾ ਔਰ ਪਰੌਂਠੇ ਖਾਸ ਨੇ ਇੱਥੋਂ ਦੇ। ਕਹਿੰਦੇ ਕਿ ਸਵੇਰੇ ਛੇ ਵਜੇ ਹੀ ਨਾ ਉਡੀਕ ਰਹਿੰਦੀ ਲੋਕਾਂ ਨੂੰ ਔਰ ਰਸ਼ ਪੈ ਜਾਂਦਾ। ਬਾਅਦ ਚੋਂ ਦੁਪਹਿਰ ਦੀ ਰੋਟੀ ਵੀ ਚੱਲਦੀ ਹੈ, ਘਰ ਦੇ ਬਣੀ ਸਬਜ਼ੀ ਹੈ, ਪੂਰਾ ਪਰਿਵਾਰ ਹੱਥੀਂ ਮਿਹਨਤ ਕਰ ਰਿਹਾ, ਹੱਥੀਂ ਕਿਰਤ ਕਰ ਰਿਹਾ। ਔਰ ਤਸਵੀਰਾਂ ਦੇਖ ਹੀ ਸਕਦੇ ਹੋ ਕਿ ਲੋਕ ਆ ਰਹੇ ਨੇ, ਲਗਾਤਾਰ ਪਰੌਂਠੇ ਚੱਲਦੇ ਪਏ ਆ, ਤਵਾ ਰੁਕਦਾ ਨਹੀਂ ਪਿਆ ਤੇ ਮਾਤਾ ਪਰੌਂਠੇ ਲਾਈ ਜਾਂਦੀ ਹੈ। ਆਪਾਂ ਮਾਤਾ ਨਾਲ ਹੀ ਗੱਲ ਕਰਦੇ। ਪਹਿਲੇ ਤੇ ਆਪਣਾ ਨਾਮ ਦੱਸ ਦਿਓ ਮਾਤਾ ਜੀ।
ਗੁਰਮੀਤ ਕੌਰ।
ਅੱਛਾ ਗੁਰਮੀਤ ਜੀ, ਇਹ ਅ, ਪਰੌਂਠੇ ਤੇ ਘਰ ਦੇ ਵਿੱਚ ਤੇ ਚਲੋ ਲਾਦੇ, ਇਹ ਹੁਣ ਰੋਡ ਸਾਈਡ ਤੇ ਆ ਕੇ ਲਾਣੇ ਸਟਾਲ ਤੇ, ਇਹ ਆਈਡੀਆ ਆਇਆ ਕਿੱਥੋਂ?
ਹਾਂਜੀ ਹਾਂਜੀ ਹਾਂਜੀ, ਇਹ ਮੈਂ ਬੜੇ ਵੱਡੇ ਘਰ ਮਿਹਨਤ ਕਰਦੀ ਹਾਂ, ਕੰਮ ਕਰਦੀ ਸਾਂ ਤੇ ਉਹਨਾਂ ਨੇ, ਮੈਂ ਉਹਨਾਂ ਦੀ ਰੋਟੀ ਵੀ ਖਵਾਉਂਦੀ ਸਾਂ, ਸਾਰੇ ਪਰਿਵਾਰ ਨੂੰ ਸਾਂਭਦੀ ਸਾਂ।
ਅੱਛਾ।
ਤੇ ਉੱਥੋਂ ਫਿਰ ਮੈਨੂੰ ਉਹਨਾਂ ਨੇ ਬਾਹਰ ਦੇ ਹੀ ਉਹ ਸਭ ਇੱਥੇ ਦੇ ਵੀ ਮੱਡ ਡਾਊਨ ਦੇ, ਤੇ ਉੱਥੇ ਵੀਹ ਸਾਲ ਕੰਮ ਕੀਤਾ।
ਅੱਛਾ ਜੀ। ਅੱਛਾ।
ਵੀਹ ਸਾਲ ਤੋਂ ਬਾਅਦ ਉਹ ਬਾਹਰ ਚਲੇ ਗਏ ਸਾਰੇ ਤੇ ਫਿਰ ਝਾੜੂ ਪੋਚੇ ਲਾਉਣੇ ਸ਼ੁਰੂ ਕੀਤੇ ਲੋਕਾਂ ਦੇ ਘਰਾਂ ਦੇ।
ਹਾਂ।
ਤੇ ਜੇ ਇਹਨਾਂ ਮੁੰਡੇ ਨੇ ਕੰਮ ਛੇੜਿਆ ਤੇ ਕਹਿੰਦਾ ਮੰਮੀ ਝਾੜੂ ਪੋਚੇ ਨਾ ਲਾ ਤੇ ਸਾਡੇ ਨਾਲ ਲੱਗ ਜਾ।
ਅੱਛਾ, ਇਹ ਪੁੱਤ ਨੇ ਸ਼ੁਰੂ ਕੀਤਾ ਕੰਮ?
ਹਾਂਜੀ ਹਾਂਜੀ, ਇਹਨਾਂ ਨੇ ਸ਼ੁਰੂ ਕੀਤਾ ਤੇ ਫਿਰ ਕਹਿੰਦਾ ਚੱਲ ਮੰਮੀ ਤੈਨੂੰ ਵੀ ਜਾਚ ਆ।
ਪੁੱਤ ਦੇ ਨਾਲ ਨੂੰਹ ਵੀ ਸੀ ਜਾਂ ਕਿੱਦਾਂ?
ਹਾਂਜੀ, ਨੂੰਹ ਵੀ ਆ।
ਅੱਛਾ।
ਇਹ ਮੇਰੀ ਕੁੜੀ ਆ, ਉਹ ਮੇਰੀ ਨੂੰਹ ਆ।
ਅੱਛਾ। ਅੱਛਾ।
ਹਾਂਜੀ, ਇਹ ਮੇਰਾ ਪੁੱਤਰ ਆ।
ਤੇ ਬੇਟੇ ਮਤਲਬ ਲਿਆ, ਮਤਲਬ ਬੇਟੇ ਨੇ ਆਈਡੀਆ ਦਿੱਤਾ, ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਮਾਤਾ ਦੇ ਪਰੌਂਠੇ ਐਨਆਰਆਈਆਂ ਨੂੰ ਵੀ ਪਸੰਦ ਸੀ ਤੇ ਘਰ ਵੀ ਪਸੰਦ ਹੋਣੇ ਨਾ।
ਹਾਂਜੀ, ਇਹਨਾਂ ਨੇ ਦਿੱਤਾ। ਹਾਂਜੀ, ਘਰ ਵੀ ਪਸੰਦ ਹੀ ਇਹਨਾਂ ਨੂੰ।
ਉਹ ਤੁਸੀਂ ਦੱਸਦੇ ਨਾ ਕਿ ਉਹ ਪੂਰਾ ਪਰਿਵਾਰ ਬਾਹਰ ਰਹਿੰਦਾ ਤੇ।
ਇਹ ਬੱਚਿਆਂ ਨੂੰ ਬਾਹਰੋਂ ਆਉਂਦੇ ਆ ਹੁਣ, ਬਾਹਰੋਂ ਹੁਣ ਵੀ ਆਉਂਦੇ, ਅੱਠ ਸਾਲ ਬਾਅਦ ਆਉਣ, ਦਸ ਸਾਲ ਬਾਅਦ ਆਉਣ।
ਅੱਛਾ।
ਉਹ ਕਹਿੰਦੇ ਤੇਰੇ ਪਰੌਂਠੇ ਸਾਨੂੰ ਬਾਹਰ ਵੀ ਯਾਦ ਆਂਟੀ ਆਉਂਦੇ ਆ। ਤੇ ਮੈਂ ਹੁਣ ਵੀ ਉਹਨਾਂ ਨੂੰ ਗੁਰੂ ਨਾਨਕ ਨਗਰ ਆ, ਗੁਰਦੁਆਰੇ ਲਾਗੇ ਉਹਨਾਂ ਦਾ ਘਰ ਆ, ਵੀਨਾ ਮੈਡਮ ਆ।
ਅੱਛਾ।
ਤੇ ਹੁਣ ਵੀ ਮੈਂ ਜਾਣੀ ਹੁੰਨੀ ਆ ਤੇ ਉਹਨਾਂ ਨੂੰ ਪਰੌਂਠੇ ਖਵਾਉਣੀ ਹੁੰਨੀ।
ਹੁਣ ਵੀ ਹੱਥ ਨਹੀਂ ਰੁਕਦਾ ਪਿਆ, ਤਵਾ ਚੱਲੀ ਜਾਂਦਾ।
ਹਾਂਜੀ,
ਸਵੇਰੇ ਫਿਰ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਕੰਮ?
ਹੋ ਜਾਂਦਾ ਛੇ ਵਜੇ ਤੋਂ
ਤੇ ਲੋਕ ਆਏ ਨੇ ਸ਼ੁਰੂ ਹੋ ਜਾਂਦੇ।
ਆਉਣੇ, ਆਉਂਦਾ ਪੈਂਦੇ ਆ। ਹਾਂਜੀ, ਆਉਂਦਾ ਪੈਂਦੇ ਆ।
ਕਿੱਦਾਂ ਘਰ ਦਾ ਕਿੱਦਾਂ ਗੁਜ਼ਾਰਾ ਚੱਲਦਾ?
ਘਰ ਦਾ ਫਿਰ ਇਸ ਤਰ੍ਹਾਂ ਹੀ ਆ, ਹੁਣ ਗੁਜ਼ਾਰਾ ਢਿੱਡ ਬਦਲੇ ਹੀ ਆਏ ਹੋਏ ਸਾਰਾ ਪਰਿਵਾਰ, ਬੱਚੇ ਆ ਉਹ ਵੀ ਨਾਲ ਲੱਗਦੇ ਆ, ਸਾਰਾ ਪਰਿਵਾਰ ਲੱਗਦੇ ਆ ਤੇ ਫੇਰ ਬਣਾ ਕੇ ਤਿਆਰ ਕਰਕੇ ਲੈ ਕੇ ਆਉਂਦੇ ਆ।
ਕਿਉਂਕਿ ਘਰ ਵੀ ਅ, ਪਹਿਲੇ ਤਿਆਰੀ ਕਰਦੇ ਹੋਵੋਗੇ ਨਾ।
ਪਹਿਲੋਂ ਤਿਆਰ ਕਰਦੇ ਘਰ ਵੀ, ਸਭ ਪਰਿਵਾਰ ਲੱਗ ਕੇ ਕਰਕੇ ਫੇਰ ਇਹ ਇਹ ਛੇ ਵਜੇ ਆ ਜਾਂਦੇ ਦੋਵੇਂ ਜੀ।
ਅੱਛਾ।
ਉਸ ਤੋਂ ਬਾਅਦ ਮੈਂ ਆਟੋ ਤੇ ਲੱਦ ਕੇ ਸਾਰਾ ਸਮਾਨ ਮੈਂ ਆ ਜਾਂਦੀ ਆ।
ਹਾਂਜੀ।
ਤੇ ਕਿੰਨੇ ਵਜੇ ਘਰ ਫਿਰ ਸ਼ੁਰੂ ਕਿੰਨੇ ਵਜੇ ਹੁੰਦਾ ਕੰਮ?
ਵਜੇ ਜਾਗ ਆਏ ਤੇ ਤਿੰਨ ਵਜੇ ਹੀ ਉੱਠ ਜਾਣਾ, ਚਾਰ ਵਜੇ ਜਾਗ ਆਏ ਤੇ ਚਾਰ ਵਜੇ ਹੀ ਉੱਠ ਜਾਣਾ।
ਹਾਂ,
ਜਿੱਦਣ ਮਤਲਬ ਕੋਈ ਚੀਜ਼ ਬਾਲਣੀ ਆ, ਰਾਜਮਾਂਹ ਬਾਲਣੇ ਆ, ਉਦਣ ਉੱਠ ਜਾਣਾ ਸਾਢੇ ਤਿੰਨ, ਤਿੰਨ ਵਜੇ। ਹਾਂਜੀ।
ਤੇ ਰੇਟ ਕਿੰਨਾ ਕੁ ਰੱਖਿਆ? ਰੇਟ ਬਹੁਤਾ ਤੇ ਨਹੀਂ ਰੱਖਿਆ ਕਿਤੇ?
ਨਹੀਂ ਨਹੀਂ ਨਹੀਂ, ਰੇਟ ਬਿਲਕੁਲ ਸਹੀ ਆ, ਤਾਂ ਹੀ ਤੇ ਦੁਨੀਆ ਆਉਂਦੀ ਆ।
ਹਾਂ,
ਉੱਥੇ ਚੱਲੀਏ। ਇੱਕ ਹੁਣ ਸਰਕਾਰੀ ਹਸਪਤਾਲ ਤੋਂ ਆਈ ਸੀ ਬੀਬੀ, ਤੇ ਉਹ ਕਹਿੰਦੀ ਸੀ ਵੀ ਸਾ ਮੈਂ ਬੜੀ ਲੱਭਦੀ ਲੱਭਦੀ ਇੱਥੇ ਆਈ ਆ, ਤੇ ਉਹ ਕਹਿੰਦੀ ਤੁਸੀਂ ਬੜੇ ਪੈਸੇ ਘੱਟ ਲਾਏ, ਦੋ ਸੌ ਹੀ ਰੱਖ ਲਓ। ਉਹਨੇ ਸਮਾਨ ਕਿੰਨਾ ਲਿਆ? ਇਹ ਮੇਰਾ ਬੇਟਾ ਆਖਣ ਲੱਗਾ ਨਹੀਂ, ਕਹਿੰਦਾ ਜੋ ਦੁਨੀਆ ਨਾਲ ਰੇਟ ਤੈਨੂੰ ਵੇਖ ਕੇ ਅਸੀਂ ਥੋੜੀ ਬੇਟੇ ਰੱਖ ਲੈਣੇ।
ਕਈ ਇਹੋ ਜਿਹੇ ਵੀ ਆਏ ਨੇ ਹੋਣੇ ਜਿਹੜੇ ਕਹਿੰਦੇ ਹੋਣੇ ਮਾਤਾ ਪੈਸੇ ਹੈ ਨਹੀਂ, ਫੁਲਕਾ ਖਵਾ ਦੇ।
ਹਾਂ, ਅ- ਹਾਂਜੀ ਹਾਂਜੀ, ਆਹ ਤਿੰਨ ਜਣੇ ਚਾਰ ਆ ਗਏ ਸਵੇਰ ਦੇ। ਕੋਈ ਪੈਕ ਕਰਾ ਕੇ ਲੈ ਗਿਆ, ਕੋਈ ਇਸ ਤਰ੍ਹਾਂ ਦਾ ਬੰਦਾ, ਕੋਈ ਖਾਣ ਵਾਲਾ, ਕੋਈ ਚਾਹ ਉਤਰਾ ਪੀਣ ਵਾਲਾ, ਤੇ ਦੇ ਦੀ। ਚਲੋ ਅਸੀਂ ਵੀ ਨਹੀਂ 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 ਨਹੀਂ, ਅਸੀਂ ਇੱਥੇ ਵੀ ਆਂ ਤੇ ਅਸੀਂ ਘਰ ਵੀ ਨਹੀਂ ਕਿਸੇ ਨੂੰ ਜਾਣ ਦਿੰਦੇ।
ਭੁੱਖੇ ਭੁੱਖੇ ਢਿੱਡ ਨਹੀਂ ਜਾਣ ਦੇਣਾ ਕਿਸੇ ਨੇ।
ਉਹ ਵਾਹਿਗੁਰੂ ਬਾਬੇ ਨਾਨਕ ਨੇ ਦੇਣਾ ਉਹਨੇ ਹੀ ਆ।
ਕਦੀ ਅ, ਇਹ ਨਹੀਂ ਹੈ ਕਿ ਅ, ਕਿਸੇ ਨੇ ਕਿਹਾ ਹੋਵੇ ਕਿ ਮਾਤਾ ਤੈਨੂੰ ਕੀ ਲੋੜ ਆ ਇੱਥੇ ਆ ਕੇ ਕੰਮ ਕਰਦੀ ਪਈ ਆ?
ਨਹੀਂ ਨਹੀਂ, ਕਹਿਣਾ ਕੀ ਆ ਕਿਸੇ ਨੇ। ਇੱਕ ਅੱਧੇ ਬੰਦੇ ਨੇ ਕਿਹਾ ਸੀ ਤੇ ਮੈਂ ਕਿਹਾ ਵੀ ਬਹਿ ਕੇ ਕੀ ਕਰਨਾ ਵਾ, ਚੱਲਦਾ ਫਿਰਦਾ ਹੀ ਸਰੀਰ ਠੀਕ ਆ,
ਹਾਂ, ਬਾਬੇ ਨਾਨਕ ਨੇ ਵੀ ਤੇ ਅ, ਕਿਹਾ ਨਾ ਕਿਰਤ ਕਰੋ ਤੇ ਨਾਮ ਜਪੋ।
ਕਿਰਤ ਕਰੋ। ਤੇ ਮੈਂ ਬਹਿ ਨਹੀਂ ਸਕਦੀ, ਮੇਰੇ ਬੱਚੇ ਵੀ ਕਹਿੰਦੇ ਨੇ ਮੈਂ ਬਹਿ ਨਹੀਂ ਸਕਦੀ। ਮੈਂ ਇਹਨਾਂ ਤੋਂ ਪਹਿਲਾਂ ਉੱਠਦੀ ਆ ਢਾਈ ਤਿੰਨ ਵਜੇ ਤੇ ਸ਼ੁਰੂ ਕਰ ਦਿੰਨੀ ਆ ਬਾਲਣੀਆਂ ਚੀਜ਼ਾਂ। ਇੱਕ ਦਿਨ ਜਦੋਂ ਰਾਜਮਾਂਹ ਬਾਲਣੇ ਆ,
ਤੇ ਇਹੀ ਸ਼ਾਇਦ ਗੱਲ ਹੈ ਨਾ ਕਿ ਅ, ਅੱਜ ਬੇਟਾ ਵੀ ਕਹਿੰਦਾ ਛੇ ਵਜੇ ਆ ਕੇ ਬਹਿ ਜਾਂਦਾ ਵਾ, ਮਾਤਾ ਨੂੰ ਵੇਖਦੇ ਨਾ ਉਹ ਘਰ ਦੇ ਵਿੱਚ, ਘਰ 'ਚ
ਆ ਛੇ ਵਜੇ, ਛੇ ਵਜੇ ਆ ਜਾਂਦੇ। ਹਾਂਜੀ, ਛੇ ਵਜੇ ਵਿਚਾਰੇ ਆ ਜਾਂਦੇ ਦੋਵੇਂ ਜੀ। ਆਪਣੀ ਵੀ ਵੇਖੋ ਭਾਜੀ ਮਿਹਨਤ ਆ, ਮਿਹਨਤ ਆ। ਇਹ ਰੋਟੀ ਦੀ ਮਿਹਨਤ ਹੈ ਵੀ ਬੜੀ ਆ, ਫਿਰ ਲਿਆਉਣੀ ਵੀ ਸਾਫ ਸੁਥਰੀ ਆ। ਇਹ ਨਹੀਂ ਆ ਛੁੱਟੀ ਜਾਓ, ਕਰੀ ਜਾਓ, ਲੈ ਜਾਓ, ਨਹੀਂ। ਦਸ ਵਾਰੀ ਚੀਜ਼ ਨੂੰ ਧੋਣਾ ਵਾ, ਦਸ ਵਾਰੀ ਵਰਤਣੀ ਹੈ।
ਜਿੱਦਾਂ ਅਸੀਂ ਆਪ ਘਰ ਦੇ ਵਿੱਚ ਖਾਣਾ ਖਾਂਦੇ ਆ।
ਹਾਂਜੀ, ਇਸ ਤਰ੍ਹਾਂ ਦੀ ਰੋਟੀ ਇੱਥੇ ਲਿਆਂਦੀ ਹੋਈ।
ਉਹ
ਇੱਥੇ ਕੋਈ ਲਾਮਾ ਨਹੀਂ, ਕੋਈ ਨਹੀਂ। ਜਿਹੜਾ ਇੱਕ ਵਾਰੀ, ਜਿਹੜਾ ਪਹਿਲੀ ਵਾਰੀ ਆਉਂਦਾ ਉਹ ਖਾ ਕੇ ਜਾਂਦਾ, ਉਹ ਕਹਿੰਦੇ ਸਾਨੂੰ ਤੇ ਪਤਾ ਹੀ ਨਹੀਂ ਸੀ। ਹਾਂਜੀ, ਤੇ ਚਲੋ ਬਾਬੇ ਨਾਨਕ ਦੀ ਕਿਰਪਾ, ਉਹੀ ਦੇਣ ਵਾਲਾ, ਉਹੀ ਜੋੜ ਮੇਲੇ ਕਰਨ ਵਾਲਾ। ਹਾਂਜੀ।
ਬਿਲਕੁਲ, ਅ, ਬਾਬੇ ਨਾਨਕ ਦੀ ਕਿਰਪਾ ਤੇ ਹੈ ਹੀ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਇੱਕ ਫਲਸਫਾ। ਔਰ ਇਹਨਾਂ ਨੇ ਆਪਣਾ ਨਾਮ ਵੀ ਜਿਹੜਾ ਰੱਖਿਆ ਹੋਇਆ ਨਾ ਇਸ ਸਟਾਲ ਦਾ, ਮਾਤਾ ਚਿੰਤਪੁਰਨੀ ਭੋਜਨ ਭੰਡਾਰ, ਔਰ ਇੱਕ ਧਾਰਮਿਕ ਨਾਮ ਦਿੱਤਾ ਹੋਇਆ। ਪੂਰਾ ਪਰਿਵਾਰ ਆ ਹੱਥੀਂ ਕਿਰਤ ਕਰਦਾ ਪਿਆ। ਭਾਜੀ, ਇਹ ਆਈਡੀਆ ਆਇਆ ਕਿੱਥੋਂ? ਪਹਿਲੇ ਕਰਦੇ ਕੀ ਸੀ ਪਹਿਲੇ ਪਹਿਲੇ ਆ?
ਭਾਜੀ, ਮੈਂ ਨਾ ਪਹਿਲੇ ਸਿਕਿਉਰਿਟੀ ਦਾ ਕੰਮ ਕਰਦਾ ਹਾਂ। ਅੱਛਾ। ਹਾਂਜੀ, ਤੇ ਮੈਂ ਨਾ ਇੱਥੋਂ ਲੰਘਦਾ ਹੁੰਦਾ, ਮੇਰੇ ਵਾਈਫ ਇੱਥੇ ਜੋਕੀ ਵਾਲੇ ਹੈਗੇ, ਉਹਨਾਂ ਦੇ ਕੰਮ ਕਰਦੇ ਸੀਗੇ ਦਫ਼ਤਰ 'ਚ। ਤੇ ਮੈਂ ਇੱਥੋਂ ਲੰਘਦਾ ਹੁੰਦਾ ਸੀ ਤੇ ਮੈਂ ਇੱਥੇ ਲੇਬਰ ਵਾਲੇ ਆਪਣੇ ਭਰਾ ਹੀ ਹੈਗੇ ਸਾਰੇ ਖਲੋਂਦੇ ਹੁੰਦੇ ਸੀਗੇ, ਤੇ ਮੈਂ ਵੇਖਣਾ, ਮੇਰੇ ਦਿਮਾਗ 'ਚ ਵੈਸੇ ਇਦਾਂ ਆ ਗਿਆ, ਮੈਂ ਚਲੋ ਇੱਥੇ ਪੁੱਛ ਕੇ ਲਾ ਲੈਂਦੇ ਆ। ਚਲੋ ਬਾਬਾ ਜੀ ਨੇ ਨਾ ਨਹੀਂ ਕੀਤੀ, ਇੱਥੇ ਪੁੱਛ ਕੇ ਉੱਥੇ ਲਾਇਆ ਸੀ ਪਹਿਲਾਂ। ਫਿਰ ਉਹ ਕਹਿੰਦੇ ਚਲੋ ਆਹ ਥੋੜਾ ਰਾਹ ਰਸਤਾ ਰੁਕਦਾ ਵਾ, ਫਿਰ ਥੋੜਾ ਅੱਗੇ ਕਰ ਲਓ, ਫਿਰ ਅਸੀਂ ਇੱਥੇ ਲਿਆਂਦਾ। ਠੀਕ ਜੇ, ਤੇ ਇਦਾਂ ਆਇਆ ਕਿ ਚਲੋ ਨਾਲੇ ਖਾਵਾਂਗੇ ਤੇ ਨਾਲੇ ਖਵਾਵਾਂਗੇ। ਠੀਕ ਜੇ, ਤੇ ਰੋਟੀ ਅਸੀਂ ਦਸ ਪੰਜ ਰੁਪਏ ਦਾ ਫੁਲਕਾ ਦਿੰਦੇ ਆ।
ਠੀਕ ਆ, ਦਸ ਦਸ ਰੁਪਏ ਤੋਂ ਸਬਜ਼ੀ ਸ਼ੁਰੂ ਆ। ਤੇ ਵੈਸੇ ਵੀ ਕੋਈ ਲੋੜਵੰਦ ਆ ਜੇ ਤੇ ਉਹਨੂੰ ਮੋੜ ਦੇਣੀ ਆਪਾਂ ਹੈਗੇ, ਕੋਈ ਵੀ ਲੋੜਵੰਦ ਆ ਜੇ ਨਹੀਂ ਜਾਣ ਦੇਣਾ ਜੀ, ਨਹੀਂ ਜਾਣ ਦੇਣਾ।
ਭੁੱਖਾ ਨਹੀਂ ਜਾਣ ਦੇਣਾ ਕਿਸੇ ਨੂੰ, ਬਸ ਇੱਕ ਮਨ ਚ ਭਈਆ ਉਹ ਜਿਹੜੀ ਗੱਲ ਕਹੀ ਕਿ
ਹਾਂਜੀ, ਇਹ ਮਨ ਚ ਪਹਿਲੇ ਦਿਨ ਤੋਂ ਧਾਰਿਆ ਜੀ। ਮੇਰੀ ਆ ਆਪਣਾ ਗੁੜੀਆ ਜੀ, ਇਹਨਾਂ ਨੂੰ ਮੈਂ ਪਰਸੋਂ ਚੌਥੀ ਕਹਿਣਾ, ਮੈਂ ਕਿਹਾ ਮੈਂ ਨਾ ਵੀ ਹੋਵਾਂ, ਇਹ ਨਹੀਂ ਕਹਿਣਾ, ਪੈਸੇ ਦਾ ਲਾਲਚ ਨਹੀਂ ਕਰਨਾ, ਭੁੱਖਾ ਨਹੀਂ ਜਾਣ ਦੇਣਾ। ਪਤਾ ਲੋੜਵੰਦ ਬੰਦਾ ਹੈਗਾ, ਇਹਨੂੰ ਖਵਾਉਣਾ ਹੀ ਖਵਾਉਣਾ ਵਾ।
ਨਹੀਂ, ਜਿੱਦਾਂ ਤੁਸੀਂ ਪਹਿਲੇ ਕਿਹਾ ਨਾ ਕਿ ਨਾਲ ਖਾਵਾਂਗੇ ਤੇ ਨਾਲ ਖਵਾਵਾਂਗੇ, ਹੈ ਨਾ?
ਹਾਂਜੀ ਹਾਂਜੀ, ਨਾਲੇ ਆਪਣਾ ਵੀ ਢਿੱਡ ਭਰਾਂਗੇ, ਨਾਲੇ ਅਗਲੇ ਦਾ ਵੀ। ਨਾਲੇ ਵੇਖੋ ਉਹਨਾਂ ਕਿਹੜਾ ਮੁਫਤ ਖਾ ਕੇ ਜਾਣਾ, ਕੁਝ ਨਾ ਕੁਝ ਦੇ ਕੇ ਜਾਣਗੇ। ਕੋਈ ਵੀ ਆਉਂਦਾ ਕੁਝ ਨਾ ਕੁਝ ਦੇ ਕੇ ਜਾਂਦਾ ਵਾ।
ਸਿਕਿਉਰਿਟੀ ਦਾ ਕੰਮ ਕਰਦੇ ਪਏ ਹੋ ਨਾਲ ਫਿਰ?
ਨਹੀਂ, ਹੁਣ ਛੱਡਣਾ ਪਿਆ ਮੈਨੂੰ, ਪਤਾ ਕਿ ਦੋ ਦੋ ਕੰਮ ਨਹੀਂ ਹੀ ਹੋਣ ਡਿਆ ਜੀ।
ਮਤਲਬ ਇਹ ਕੰਮ ਚੱਲਦਾ ਪਿਆ ਹੈ, ਤਰੱਕੀਆਂ ਵਾਲਾ ਨਾ ਕੰਮ।
ਹਾਂਜੀ, ਇਹ ਚੱਲ ਚੱਲਦਾ ਚੱਲਦਾ ਪਿਆ, ਮਾਤਾ ਚਿੰਤਪੁਰਨੀ ਦੀ ਕਿਰਪਾ ਵਾ।
ਹੁਣ
ਹਾਂਜੀ, ਬਾਬੇ ਨਾਨਕ ਦੀ ਕਿਰਪਾ ਵਾ।
ਮਾਤਾ ਮਾਤਾ ਘਰ ਦੀ ਮਾਤਾ ਵੀ ਤੇ ਨਾਲ ਹੀ ਹੈ ਨਾ।
ਹਾਂ, ਮਾਂ ਵੀ ਨਾਲ ਆ, ਪਿਓ ਵੀ ਨਾਲ ਆ, ਸਾਰਾ ਪਰਿਵਾਰ। ਘਰੋਂ ਦੇਖੋ, ਘਰੋਂ ਸਪੋਰਟ ਕਰਨਗੇ ਤੇ ਫੇਰ ਹੀ ਵੱਧਦੇ ਆ, ਤੇ ਜੇ ਘਰੋਂ ਸਪੋਰਟ ਨਾ ਹੋਏਗੀ ਤੇ ਫਿਰ ਵਧਾਂਗੇ ਕਿੱਦਾਂ? ਹੁਣ ਮੰਨ ਲਓ ਮੈਂ ਵਾਈਫ ਮੇਰੀ, ਮੈਂ ਆ ਜਾਂਦੇ ਛੇ ਵਜੇ ਤੇ, ਠੀਕ ਆ, ਸਾਢੇ ਛੇ ਪਰੌਂਠੇ ਸ਼ੁਰੂ ਹੋ ਜਾਂਦੇ ਲੱਥਣੇ, ਠੀਕ ਆ। ਫਿਰ ਲੇਬਰ ਵਾਲੇ ਭਰਾ ਵੀ ਆ ਜਾਂਦੇ ਆ, ਚਾਹ ਕੋਈ ਚਾਹ ਵਾਲਾ ਆ ਗਿਆ, ਕੋਈ ਪਰੌਂਠੇ ਵਾਲਾ ਆ ਗਿਆ। ਫਿਰ ਹੁਣ ਚੱਲ ਹੁਣ ਤੱਕ ਇੱਦਾਂ ਹੀ ਚੱਲਦਾ ਰਹਿਣਾ ਪੰਜ ਵਜੇ ਦਾ ਕੰਮ। ਹਾਂਜੀ, ਪਰੌਂਠੇ ਚੱਲਣੇ ਚੱਲਣੇ ਜੀ, ਸ਼ਾਮਾਂ ਤੱਕ ਚੱਲਦੇ ਆ।
ਦੁਪਹਿਰ ਦਾ ਵੇਲਾ, ਪਰੌਂਠੇ ਹਜੇ ਵੀ ਚੱਲਦੇ ਪਏ ਆ।
ਸਾਡੇ ਸਮਾਨ ਮੁੱਕ ਜਾਂਦਾ, ਸਬਜ਼ੀ ਦਾ ਪਤੀਲਾ ਵਿਹਲਾ ਹੋ ਗਿਆ, ਉਹ ਭਰਿਆ ਸੀ ਪੂਰਾ, ਸਬਜ਼ੀ ਖਤਮ ਹੋ ਗਈ ਆ।
ਹਾਂ ਹਾਂ,
ਹਾਂ, ਤੇ ਇਸ ਕਰਕੇ ਸਬਜ਼ੀ ਸਾਡੀ ਦੋ ਢਾਈ ਵਜੇ ਵੈਸੇ ਸਮਾਨ ਵੱਜ ਜਾਂਦਾ, ਹੁਣ ਅਸੀਂ ਜਿੱਦਾਂ ਜਿੱਦਾਂ ਵਧਾਉਂਦੇ ਹੁੰਦਾ ਖਤਮ ਹੋ ਜਾਂਦਾ ਵਾ।
ਚਲੋ ਪਰਮਾਤਮਾ ਕਿਰਪਾ ਰੱਖੇ ਕਿ ਇਹ ਹੋਰ ਦਿਨ ਦੁਗਣੀ ਤਰੱਕੀ ਕਰੇ।
ਹਾਂਜੀ ਹਾਂਜੀ, ਨਹੀਂ ਸਾਡੀ ਮਾਤਾ ਮਾਤਾ ਦੀ ਬੜੀ ਦੇਣ ਹੈ ਜੀ।
ਅੱਗੇ ਹੋਰ ਵੀ ਕੋਈ ਵੱਡੀ ਪਲੈਨਿੰਗ ਵੀ ਹੈ?
ਵੇਖੋ ਤਿੰਨ ਵਜੇ ਉੱਠ ਕੇ ਅਸੀਂ ਤਾਂ ਸਾਨੂੰ ਤੇ ਪੰਜ ਵਜੇ ਆਵਾਜ਼ ਦਿੰਦੀ ਆ ਕਿ ਉੱਠ ਜਾਓ, ਹੁਣ ਸਬਜ਼ੀ ਤਿਆਰ ਕਰ ਲਓ। ਉਹ ਤਾਂ ਮਾਤਾ ਉੱਠਦੀ ਪਹਿਲਾਂ ਮਾਤਾ ਦੇ।
ਅੱਗੇ ਅੱਗੇ ਇਹਨੂੰ ਵਧਾਉਣ ਦੀ ਹੋਰ ਪਲੈਨਿੰਗ ਹੈਗੀ ਹੈ?
ਹਾਂਜੀ ਹਾਂਜੀ, ਹੈਗੀ ਹੈ ਜੀ, ਵਧਾਵਾਂਗੇ। ਨਾਨ ਨਾਨ ਦੀ ਰੇਹੜੀ ਨਹੀਂ ਤਿਆਰ ਹੋਣ, ਨਾਨ ਲਾਣੇ ਹੁਣ। ਉੱਥੇ ਵੀ ਆਇਆ ਮੁੰਡਾ ਮਾਸੀ ਮੇਰੀ ਦਾ, ਇਹਨੂੰ ਕਾਰੀਗਰ ਰੱਖਣਾ ਵਾ। ਇਹਨੂੰ ਇੱਕੋ ਗੱਲ ਕਹੀ, ਮੈਂ ਹੋਵਾਂ ਨਾ ਹੋਵਾਂ, ਕੋਈ ਖਾਲੀ ਢਿੱਡ ਨਹੀਂ ਜਾਣਾ ਚਾਹੀਦਾ।
ਮਤਲਬ
ਲੋੜਵੰਦ ਬੰਦੇ, ਵੈ- ਵੈਸੇ ਤੇ ਲੋਕੀ ਪੈਸੇ ਦੇ ਜਾਂਦੇ ਆ, ਕੋਈ ਲੋੜਵੰਦ ਆ ਗਏ ਮੋੜਨਾ ਨਹੀਂ ਹੈਗੇ। ਜਦੋਂ ਯਾਰ ਪੈਸੇ ਨਹੀਂ ਹੈਗੇ, ਇਹ ਮੰਗਣ ਵਾਲਾ ਜਾਂ ਕਿੱਦਾਂ ਵਾ ਕਿੱਦਾਂ ਨਹੀਂ, ਮਤਲਬ ਕੋਈ ਆਸ ਰੱਖ ਕੇ ਆਉਂਦਾ ਜੀ, ਉਹਨੂੰ ਆਸ ਆ ਤੇ ਆਸ ਕਰਕੇ।
ਬਿਲਕੁਲ, ਇਹ ਇਹ ਵੀ ਰਹਿੰਦਾ ਨਾ ਕਿ ਜਦੋਂ ਆਪਾਂ ਇੱਕ ਕੰਮ ਸ਼ੁਰੂ ਕਰ ਲਿਆ, ਉਹ ਕੰਮ ਨੂੰ ਵਧਾਉਣਾ ਵਾ ਅੱਗੇ, ਹੁਣ ਅੱਗੇ ਲੈ ਕੇ ਜਾਣਾ ਤੇ ਪਰਿਵਾਰ ਪੂਰਾ ਜੁੜਦਾ ਪਿਆ।
ਹਾਂਜੀ,
ਇਹ ਬੜੀ ਖਾਸ ਗੱਲ ਹੈ ਕਿ ਪਰਿਵਾਰ ਕਿਸੇ ਵੇਲੇ ਨਹੀਂ ਮਿਲਦਾ, ਸਾਥ ਨਹੀਂ ਮਿਲਦਾ ਪਰਿਵਾਰ।
ਪਿਆਰ ਪਿਆਰ। ਮੇਰੀਆਂ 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 ਦੋ ਬੇਟੀਆਂ ਜੀ, ਉਹ ਸਾਰਾ ਕੰਮ ਉਹਨਾਂ ਕਰਨਾ, ਜੋ ਆਲੂ ਉਹਨਾਂ ਬਾਲਣੇ, ਜੋ ਮਿਰਚਾਂ ਤੋਂ ਲੈ ਕੇ।
ਅੱਛਾ,
ਅਸੀਂ ਨਹੀਂ ਕੁਝ ਵੀ ਕਰਨਾ, ਅਸੀਂ ਸਿਰਫ ਇੱਥੇ ਸਪਲਾਈ ਕਰਨਾ ਆਣ ਕੇ। ਮਾਤਾ ਨੇ ਬਣਾ ਦੇਣਾ ਵਾ, ਉਹਨਾਂ ਨੇ ਕਰ ਲੈਣਾ ਵਾ, ਅਸੀਂ ਇੱਥੇ ਆਏ ਨਾ ਲੈ ਕੇ। ਹਾਂਜੀ, ਇੱਥੋਂ ਦੀ ਮੁੜ ਕੇ ਸਾਡੀ ਜ਼ਿੰਮੇਵਾਰੀ ਗੱਲ ਆ ਲਾਣਾ ਅੱਡਾ ਅੱਡਾ ਸਾਹਮਣਾ, ਸਾਰੀ ਤਿਆਰੀ ਕਰਨੀ ਆਣ ਕੇ, ਠੀਕ ਜੀ। ਤੇ ਬਾਕੀ ਮੇਰੇ ਦੋ ਬੇਟੀਆਂ, ਬੇਟੀਆਂ ਦਾ ਬੜਾ ਸਹਿਯੋਗ ਆ।
ਕਦੀ ਜੋੜ ਤੋੜ ਲਾ ਕੇ ਵੇਖਿਆ ਕਿ ਇੰਨਾ ਬਚ ਗਿਆ, ਇੰਨਾ ਲੱਗ ਗਿਆ?
ਨਹੀਂ, ਮੈਂ ਨਹੀਂ ਜੇ ਕਦੀ ਲਾਇਆ ਹੈਗਾ। ਜੋ ਸ਼ਾਮਾਂ ਨੂੰ ਮਿਲਦਾ ਵਿੱਚ ਸੌਦਾ ਲੈ ਆਈਦਾ ਵਾ, ਕੁਝ ਭਾਪੇ ਨੂੰ ਦੇ ਦੇਈਦੇ ਖਾਣ ਪੀਣ ਲਈ, ਕੁਝ ਬਾਕੀ ਬਚਦੇ ਵੀ ਆ ਪੈਸੇ। ਇਹ ਨਹੀਂ ਨਹੀਂ ਬਚਦੇ, ਬਚਦੇ ਆ ਪੈਸੇ, ਪੈਸੇ ਬਚਦੇ ਆ। ਮੈਂ ਰੱਬ ਨੂੰ ਜਾਣਦੇ ਨਹੀਂ, ਝੂਠ ਨਹੀਂ ਮਾਰਨਾ, ਪੈਸੇ ਬਚਦੇ ਆ।
ਤੇ ਚਲੋ ਪਰਮਾਤਮਾ ਮਿਹਨਤ ਕਰਦਾ ਹੀ ਇਸੇ ਕਰਕੇ ਕਿ ਆਪਣੇ ਜੋਗੀ ਕਿਰਤ ਜੋਗਾ ਕਿਰਤ ਜੋਗਾ ਕਰ।
ਹਾਂਜੀ, ਨਹੀਂ ਨਹੀਂ ਨਹੀਂ, ਪੈਸੇ ਬਚਦੇ। ਹਾਂਜੀ, ਰੋਟੀ ਪਾਣੀ ਚੱਲੀ ਜਾਣ ਡਿਆ ਵਾ, ਠੀਕ ਆ। ਤੇ ਜੋ ਨਹੀਂ, ਬੱਚਾ ਪੜ੍ਹ ਲਿਆ।
ਬੱਚੇ ਪੜ੍ਹਾਈ ਕਰਦੇ ਨਾਲ ਬੇਟੀਆਂ?
ਹਾਂਜੀ, ਦੋ ਦੋ ਬੇਟੇ ਆ, ਦੋ ਬੇਟੀਆਂ ਵਾ। ਹਾਂਜੀ,
ਚਲੋ ਉਹ ਪਰਿਵਾਰ, ਉਹ ਘਰ ਦੇ ਵਿੱਚ ਵੀ ਕੰਮ ਚੱਲਦਾ ਪਿਆ ਵਾ, ਬਾਹਰ ਵੀ ਚੱਲਦਾ
ਘਰ, ਹਾਂਜੀ, ਘਰ ਹੁਣੇ ਬੇਟੀਆਂ ਨੂੰ ਫੋਨ ਕਰਾਂਗੇ, ਆਲੂ ਮੁੱਕ ਗਏ ਜਾਂ ਕੋਈ ਚੀਜ਼ ਖਤਮ ਹੋ ਗਈ ਆ, ਉਹਨਾਂ ਨੂੰ ਫੋਨ ਕਰਨਾ, ਉਹਨਾਂ ਬਣਾ ਦੇਣੀ ਆ।
ਇਹ ਬੜੀ ਵੱਡੀ ਇੱਕ ਤਸਵੀਰ ਆ, ਵੱਖਰੀ ਤਸਵੀਰ ਆ, ਪੂਰਾ ਪਰਿਵਾਰ ਲੱਗਾ ਹੋਇਆ। ਅਹ ਤੁਸੀਂ ਦੇਖ ਹੀ ਸਕਦੇ ਹੋ ਪਰਿਵਾਰ ਦੇ ਜੀ ਔਰ ਕਹਿੰਦੇ ਕੰਮ ਵਧਾਉਣਾ। ਤੇ ਮਾਤਾ ਦੇ ਪਰੌਂਠੇ ਵੈਸੇ ਹੀ ਕਹਿੰਦੇ ਐਨ ਆਰ ਆਈਆਂ ਨੂੰ ਵੀ ਪਸੰਦ ਸੀ, ਘਰ ਦੇ ਵਿੱਚ ਵੀ ਮਾਤਾ ਦੇ ਪਰੌਂਠੇ ਬੜੇ ਪਸੰਦ ਕੀਤੇ ਜਾਂਦੇ ਸੀ। ਤੇ ਅੱਜ ਇੱਥੇ ਪਰੌਂਠਿਆਂ ਦੀ ਜਿਹੜੀ ਹੈ ਨਾ, ਕਹਿੰਦੇ ਸਵੇਰੇ ਛੇ ਵਜੇ ਆ ਜਾਂਦੇ ਆ।
ਆਲੂ ਵਾਲੇ ਗੋਭੀ ਵਾਲੇ ਪਰੌਂਠੇ, ਆਲੂ ਵਾਲੇ ਗੋਭੀ ਵਾਲੇ ਪਰੌਂਠੇ, ਠੀਕ ਜੇ, ਪੰਜ ਰੁਪਏ ਫੁਲਕਾ ਵਾ, ਠੀਕ ਆ।
ਹਾਂਜੀ,
ਤੇ ਬਾਕੀ ਆਪਣਾ ਹੁਣੇ ਪੰਜਾਹ ਫੁਲਕਿਆਂ ਦਾ ਆਰਡਰ ਆਇਆ ਵਾ ਆ ਦੋ ਚਾਰ ਮਿੰਟ ਪਹਿਲਾਂ ਹੀ ਆ ਲੱਗੇ ਲਾਉਣਾ ਫੁਲਕੇ ਡੇ ਲਾਉਣਾ।
ਦਫ਼ਤਰਾਂ 'ਚੋਂ ਵੀ ਆ ਜਾਂਦੇ ਹੋਣੇ ਨਾ,
ਹਾਂਜੀ ਹਾਂਜੀ, ਕਰਦੇ ਰੋਟੀ ਪੱਕੀ ਲੱਗੀ ਆ ਰੋਟੀ ਸਾਰਿਆਂ ਦੀ ਫੁਲਕੇ ਇੱਥੋਂ।
ਕਿਉਂਕਿ ਇੱਥੇ ਤੁਹਾਡੇ ਲਾਗੇ ਦਫ਼ਤਰ ਵੀ ਬਹੁਤ ਨੇ।
ਹਾਂਜੀ, ਆ ਜਾਂਦੇ, ਸਾਰੀ ਮਾਰਕੀਟ ਆਉਂਦੀ ਲੱਗ ਲੱਗ ਜਿੱਥੇ ਜਿੱਥੇ ਜਿਹਨਾਂ ਜਿਹਨਾਂ ਨੂੰ ਪਤਾ ਜੀ। ਹਾਂਜੀ, ਸਾਰੇ ਆਉਂਦੇ ਆ।
ਬਿਲਕੁਲ, ਤਾਂ ਤਸਵੀਰਾਂ ਦੇਖ ਹੀ ਰਹੇ ਆ। ਅੰਕਲ ਨਾਲ ਵੀ ਗੱਲ ਕਰ ਲੈਂਦੇ ਆ। ਰਾਜ ਮਿਸਤਰੀ ਹੋ ਤੁਸੀਂ?
ਹਾਂਜੀ।
ਤੇ ਫਿਰ ਤੁਸੀਂ ਜਦੋਂ ਵਿਹਲੇ ਹੋਣਾ ਫਿਰ ਇੱਥੇ
ਜਦੋਂ ਮੈਂ ਵਿਹਲਾ ਹੋ ਗਿਆ ਉਦੋਂ ਇੱਥੇ ਧੁੰਦਾ ਪੈਂਦੇ ਆ, ਕੰਮ ਘੱਟ ਹੀ ਤੇ ਇਹ ਬੱਚੇ ਆਖਣ ਦੇ ਵੀ ਸਾਡੇ ਨਾਲ ਆ ਜਾ, ਘਰ ਕੀ ਕਰਨਾ ਵਾ।
ਹਾਂ
ਤੇ ਮੈਂ ਹੋ ਗਏ ਪੰਦਰਾਂ ਵੀਹ ਦਿਨ ਮੈਨੂੰ ਉਹਨਾਂ ਦੇ ਨਾਲ।
ਚਾਹ ਦਾ ਫਿਰ ਬਾਲਾ ਤੁਸੀਂ ਦੇ ਦਿੰਦੇ ਹੋ।
ਚਾਹ ਇਹੀ ਬਣਾਉਂਦੇ ਆ।
ਹਾਂਜੀ, ਚਾਹ ਦਾ ਬਾਲ। ਹਾਂਜੀ।
ਇਹ ਜ਼ਿੰਮੇਵਾਰੀ ਵਧੀਆ ਲੱਗਦੀ ਪਈ ਕਿ ਨਹੀਂ?
ਨਹੀਂ, ਜ਼ਿੰਮੇਵਾਰੀ ਤਾਂ ਵਧੀਆ ਜੇ, ਕੰਮ ਕਾਰ ਚੱਲਣ ਡਿਆ ਵਾ, ਵਧੀਆ ਚੱਲਣ ਡਿਆ ਜੀ। ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਵਰਤਾਈ ਦੀਆਂ ਵੀ ਆ।
ਕਿਉਂਕਿ ਤੁਸੀਂ ਹੱਥੀਂ ਮਿਹਨਤ ਕਰਨ ਵਾਲੇ ਹੋ, ਕਿਰਤ ਕਰਨ ਵਾਲੇ ਰਾਜ ਮਿਸਤਰੀ ਹੋ, ਲੋਕਾਂ ਦੇ ਘਰਾਂ ਨੂੰ ਛੱਤਾਂ ਦਿੰਦੇ ਹੋ ਲੋਕਾਂ ਨੂੰ। ਭਾਵੇਂ ਕਹਿੰਦੇ ਕਿ ਕਿਤੇ ਨਾ ਕਿਤੇ ਮਿਸਤਰੀ ਛੱਤ ਤੇ ਦੇ ਦਿੰਦਾ, ਆਪਣੀ ਬਣਾਉਣ ਲੱਗੇ ਔਖੀ ਲੱਗਦੀ।
ਦੋ ਕੱਪ ਦੋ ਚਾਹ।
ਅੱਜ ਜਦੋਂ ਆ ਪਰਿਵਾਰ ਨੇ ਇੱਕ ਛੱਤ ਖੜੀ ਕੀਤੀ ਹੈ, ਨੀਂਹ ਰੱਖੀ ਹੈ, ਇਹ ਕਿੱਦਾਂ ਲੱਗਦੀ ਹੈ?
ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ। ਇਹ ਆਪਣਾ ਕੰਮ ਕਰਦੇ ਆ, ਕੋਈ ਅਧੀਨੀ ਨਹੀਂ ਗੀ, ਆਰਾਮ ਦੇ ਨਾਲ ਆਪਣਾ ਕੰਮ ਕਰਦੇ ਆ, ਸਬਜ਼ੀ ਭਾਜੀ, ਰੋਟੀ ਪਾਣੀ, ਪਰੌਂਠੇ ਪਕਾਉਂਦੇ ਆ।
ਭਾਜੀ, ਇਹ ਗੱਲ ਜ਼ਰੂਰ ਬੜੀ ਵਧੀਆ ਕਹੀ, ਆਪਣਾ ਕੰਮ ਕਰਦੇ। ਤੁਸੀਂ ਸਿਕਿਉਰਿਟੀ ਦੀ ਨੌਕਰੀ ਕਰਦੇ ਪਏ ਸੀ, ਹੁਣ ਇੱਥੇ ਆ ਕੇ ਖਲੋਤੇ ਹੋ, ਗੱਲੇ ਦੇ ਉੱਤੇ ਖਲੋਤੇ ਹੋ ਜਾਂ ਜਿੱਦਾਂ ਵੀ ਸਾਰਾ ਮੈਨੇਜ ਵੇਖਦੇ ਪਏ ਹੋ ਇੱਥੇ, ਉਹਦੇ ਵਿੱਚ ਤੇ ਇਹਦੇ ਵਿੱਚ ਕੀ ਫਰਕ ਲੱਗਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਫਰਕ ਬੜਾ ਜੀ, ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ ਜਾਂ ਆਪਣੀ ਕਿਰਤ ਕਰਕੇ। ਇੱਥੇ ਉੱਥੇ ਵੀ ਕਿਰਤ ਕਰਦੇ ਹਾਂ, ਚਲੋ ਉੱਥੇ ਇਹ ਕਿ ਮਹੀਨੇ ਬਾਅਦ ਪੈਸੇ ਮਿਲਦੇ ਸੀ, ਇਹ ਡੇਲੀ ਪੈਸੇ ਲਈ ਜਾਂਦੇ ਆ।
ਦੂਜਾ ਇੱਕ ਆਪਣੀ ਮਾਲਕੀ ਦੀ ਲੱਗਦੀ ਨਾ, ਮਹਿਸੂਸ ਹੁੰਦਾ,
ਹਾਂਜੀ ਹਾਂ ਹਾਂਜੀ, ਮਹਿਸੂਸ ਹੁੰਦਾ ਜੀ, ਹੁੰਦਾ।
ਤੇ ਜਾਂ ਕਿਸੇ ਦੇ ਥੱਲੇ ਲੱਗ ਕੇ ਕਰਨਾ, ਭਾਵੇਂ ਉੱਥੇ ਕੋਈ ਕਿਸੇ ਵੇਲੇ ਉੱਚੀ ਆਵਾਜ਼ 'ਚ ਵੀ ਸੁਣਨੀ ਪੈਣੀ ਤੇ ਕਿਸੇ ਵੇਲੇ।
ਥੱਲੇ ਲੱਗ ਕੇ ਕੰਮ ਕਰਨਾ। ਚਲੋ ਇਹ ਸਾਰੇ ਸਭ ਜਹਾਨ ਦੇ ਨਾਲ ਹੀ ਆ ਜੀ, ਲੋਕੀ ਕਰਨ ਦੀ ਡੇ ਆ ਕੰਮ ਸਾਰੀ, ਇੱਕ ਦੂਜੇ ਦੇ ਥੱਲੇ ਲੱਗ ਕੇ ਇਹੀ ਲਵਸ਼ੀਲਾ ਰੱਬ ਦੇਈ ਜਾਂਦਾ, ਰੋਟੀ ਪਾਣੀ ਕਮਾ ਕੇ ਖਾਈ ਜਾਂਦੇ।
ਚਲੋ ਮੈਂ ਵੀ ਕਿਸੇ ਦੇ ਥੱਲੇ ਕਰਦਾ ਕੰਮ, ਲੇਕਿਨ ਕੰਮ ਜਿਹੜਾ ਕਿਰਤ ਕਰਨੀ, ਕਿਸੇ ਵੀ ਕਿਰਤ ਕਰਨੀ ਕੋਈ ਮਾੜੀ ਨਹੀਂ ਹੈ।
ਨਹੀਂ ਕੋਈ ਗੱਲ ਕਿਰਤ।
ਆਪਣਾ ਕੰਮ ਵੈਸੇ ਹੀ ਆਪਣਾ ਵਾ। ਕੰਮ ਨੂੰ ਕਹਿੰਦੇ ਅੱਗੇ ਵਧਾਉਣਾ, ਛੋਟੇ ਤੋਂ ਸ਼ੁਰੂ ਕੀਤਾ, ਪੂਰਾ ਪਰਿਵਾਰ ਨਾਲ ਲੈ ਕੇ ਚੱਲਦੇ ਪਏ ਆ। ਇਸ ਫੂਡ ਕਾਰਟ ਤੋਂ ਬਾਅਦ ਅੱਗੇ ਹੋਰ ਵੱਡੀਆਂ ਪਲੈਨਿੰਗਾਂ ਵੀ ਹੈ। ਪਰਮਾਤਮਾ ਕਿਰਪਾ ਰੱਖੇ ਐਸੇ ਪਰਿਵਾਰਾਂ ਤੇ ਕਿ ਜਿਹੜੇ ਹੱਥੀਂ ਕਿਰਤ ਕਰਕੇ ਅੱਜ ਆਪਣਾ ਜਿਹੜਾ ਪਰਿਵਾਰ ਨੂੰ ਪੂਰਾ ਪਰਿਵਾਰ ਇਕਜੁੱਟ ਹੋ ਕੇ ਮਿਹਨਤ ਕਰਦਾ ਔਰ ਅੱਗੇ ਵਧ ਰਿਹਾ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।